ਸੁਪਰੀਮ ਕੋਰਟ ਵੱਲੋਂ ਇੱਕ ਨੋਟੀਫਿਕੇਸ਼ਨ ਜਾਰੀ ਹੋਇਆ ਸੀ, 15 ਦਿਨ ਦੇ ਵਿੱਚ ਰੂਲ ਅਮੈਂਡ ਹੋਣੇ ਚਾਹੀਦੇ ਸੀਗੇ। ਕਹਿੰਦੇ ਸਾਨੂੰ ਪਤਾ ਹੀ ਨਹੀਂ ਕਿਹੜਾ ਨੋਟੀਫਿਕੇਸ਼ਨ, ਸਾਨੂੰ ਦਿਖਾਓ। ਕੁਲਵਿੰਦਰ ਕੌਰ ਮੈਡਮ ਦੀ ਵਰਡਿੰਗ ਸੀ। ਮੈਂ ਮੈਡਮ, ਪਿਛਲੀ ਵਾਰ ਤੁਹਾਨੂੰ ਦਿਖਾ ਕੇ ਗਏ ਸੀ ਜਦੋਂ ਅਸੀਂ ਅੰਦਰ ਆਏ ਸੀਗੇ, ਕਹਿੰਦੇ ਆ ਤਾਂ ਦੁਬਾਰਾ ਤੁਹਾਨੂੰ ਫਿਰ ਦਿਖਾ ਦਿੰਨੇ ਆ, ਬਾਹਰ ਚਿਪਕਾ ਵੀ ਜਾਵਾਂਗੇ, ਕੋਈ ਗੱਲ ਤੁਹਾਨੂੰ ਪੜ੍ਹ ਲਿਓ, ਠੀਕ ਹੈ। ਪਰ ਉਹ ਆਪਦੀ ਗੱਲ ਤੇ ਨਹੀਂ ਆਏ। ਦੂਜੀ ਗੱਲ ਉਹਨਾਂ ਨੇ ਇਹ ਕਿਹਾ ਵੀ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ। ਅਸੀਂ ਕਿਹਾ ਜੀ ਕੋਡ ਆਫ ਕੰਡਕਟ ਤਾਂ ਹੁਣ ਲੱਗਿਆ ਹੈ, ਪੇਪਰ ਤਾਂ ਦਸੰਬਰ ਦਾ ਹੋਇਆ ਹੋਇਆ ਹੈ। ਪਰ ਹਾਂ ਜੀ, ਇਹ ਕੋਡ ਆਫ ਕੰਡਕਟ ਕਰਕੇ ਅਸੀਂ ਨਹੀਂ ਕਰ ਸਕਦੇ। ਅਸੀਂ ਉਹਨਾਂ ਨੂੰ ਕਿਹਾ ਵੀ ਸਾਰੀ ਗੱਲ ਨਿਬੇੜ ਦਿਓ, ਸਾਨੂੰ ਐਂ ਕਹਿ ਦਿਓ ਵੀ 6 ਮਹੀਨੇ ਬਾਅਦ, ਸਾਲ ਬਾਅਦ, 1.5 ਸਾਲ ਬਾਅਦ ਹੋਊਗਾ, ਅਸੀਂ ਉਦੋਂ ਆ ਜਾਵਾਂਗੇ। ਕਹਿੰਦੇ ਐਵੇਂ ਮੈਂ ਕਹਿ ਨਹੀਂ ਸਕਦੀ। ਮੈਂ ਫਿਰ ਅਸੀਂ ਕਿਹੜੇ ਮੂੰਹ ਨਾਲ ਤੁਹਾਡੇ ਨਾਲ ਸੈਟੀਸਫਾਈ ਹੋ ਕੇ ਜਾਈਏ? ਹੁਣ ਤੁਸੀਂ ਦੱਸ ਦਿਓ ਵੀ ਕੋਈ ਹੱਲ ਨਹੀਂ ਨਿਕਲਿਆ। 1% ਮੈਂ ਤਾਂ ਸੈਟੀਸਫਾਈ ਨਹੀਂ ਹੈਗਾ, ਨਾਲ ਬਾਕੀ ਗਏ ਉਹਨਾਂ ਨੂੰ ਪੁੱਛ ਲਓ, ਆਪਾਂ ਤਾਂ ਜਮਾ ਸੈਟੀਸਫਾਈ ਨਹੀਂ ਹੈਗੇ।
ਕੋਈ ਸੈਟੀਸਫਾਈ ਨਹੀਂ ਬਈ।
ਅੱਛਾ, ਇਹਨਾਂ ਦੀ ਗੱਲ ਹੋਈ ਹੈ, ਇਹਨਾਂ ਦੀ ਕੋਈ ਬਿਨਾਂ ਲਿਸਟ ਪਾਏ ਜੁਆਇਨਿੰਗ ਕੀਤੀ ਗਈ ਹੈ ਸਟੈਨੋ ਵਾਲਿਆਂ। ਮੈਡਮ ਕਹਿੰਦੀ ਇਦਾਂ ਦਾ ਕੁਝ ਹੋਇਆ ਹੀ ਨਹੀਂਗਾ। ਇਹ ਫਿਰ ਕਹਿੰਦੀ ਚੱਲ ਕੋਈ ਗੱਲ ਨਹੀਂ, ਲਿਸਟ ਪਾ ਦਾਂਗੇ।
ਕਹਿੰਦੀ ਉਹ join ਕਹਿੰਦੀ ਪਾ ਦਾਂਗੇ ਹਜੇ।
ਕਿੰਨੀ ਯਾਰ, ਇਹ ਕਿੰਨੀ ਘਟੀਆ ਗੱਲ ਹੈ ਕਿ ਜੁਆਇਨਿੰਗ ਕਿਸੇ ਬੱਚੇ ਦੀ ਹੋ ਗਈ, ਉਹ ਲਿਸਟ ਹਜੇ ਪਾਈ, ਰਿਜ਼ਲਟ ਬਾਅਦ ਚ ਆਊਗਾ। ਠੀਕ ਹੈ ਜੀ, ਤੇ ਜੁਆਇਨਿੰਗ ਪਹਿਲਾਂ ਹੋ ਗਈ।
ਜੁਆਇਨਿੰਗ ਪਹਿਲਾਂ ਹੋ ਗਈ ਉਹਨਾਂ ਦੀ।
ਹੁਣ ਤੁਸੀਂ ਭਰੋਸਾ ਕਰ ਸਕਦੇ ਹੋ ਬੋਰਡ ਤੇ?
ਆਹ ਮੈਨੂੰ ਆਹ ਗੱਲ ਕਹੀ ਹੈ, ਮੈਨੂੰ ਕਹਿੰਦੀ, ਮੈਂ ਆਖਿਆ ਮੈਡਮ ਤੁਸੀਂ ਜੁਆਇਨ ਕਰਾ ਲਿਓ, ਕਹਿੰਦੀ ਮਾਹੀ ਲਿਸਟ ਤਾਂ ਪਾਈ ਨਹੀਂ, ਕਹਿੰਦੀ ਪਾ ਦਾਂਗੇ। ਜੁਆਇਨ ਕਰਕੇ ਲਿਸਟ 'ਚ ਪੈਣੀ ਉਹਨਾਂ ਦੀ।
ਦੂਜਾ ਦੇਖੋ। ਵੀਡੀਓ ਵਾਲਾ ਮੁੱਦਾ, ਕਹਿੰਦੀ ਜੀ ਡਿਪਾਰਟਮੈਂਟ ਨਾਲ ਗੱਲ ਚੱਲ ਰਹੀ ਹੈ। ਮੈਂ ਮੈਡਮ ਨੂੰ ਸਾਰੀ ਗੱਲਾਂ ਤੇ ਇੱਕ ਗੱਲ ਕਹੀ, ਮੈਂ ਮੈਡਮ ਸਾਰੇ ਮੁੱਦਿਆਂ ਨੂੰ ਮਿੱਟੀ ਪਾ ਦਿਓ, ਸਾਨੂੰ ਐ ਦੱਸੋ ਵੀ ਤੁਸੀਂ ਕਹਿੰਦੇ ਨਾ ਵੇਟ ਕਰ ਲਓ। ਮੈਂ ਕਿਹਾ ਬੱਚਾ ਅਸੀਂ ਓਵਰੇਜ ਹੋ ਗਏ। ਪਹਿਲਾਂ ਮੈਨੂੰ ਪੁੱਛਦਾ ਕਹਿੰਦਾ ਤੁਸੀਂ ਕਿਹੜੇ ਭਰਤੀ ਚ ਆ? ਮੈਂ ਕਿਹਾ ਮੈਂ ਤਾਂ ਪੰਜ ਛੇ ਭਰਤੀਆਂ ਚ ਹੈਗਾ, ਮੇਰਾ ਨਾਂ ਲਿਖੋ। ਠੀਕ ਹੈ। ਵੀਡੀਓ ਦੇ ਵਿੱਚ ਕੀ ਕਿਹਾ ਉਹਨੇ? ਕਹਿੰਦੀ ਸਾਡੀ ਦੋ ਵਾਰੀ ਮੀਟਿੰਗ ਹੋ ਗਈ ਹੈ, ਉਹੀ ਨਹੀਂ ਕੰਮ ਕਰ ਰਹੇ, ਤੁਸੀਂ ਉਹਨਾਂ ਨੂੰ ਜਾ ਕੇ ਫੜੋ। ਮੈਂ ਕਿਹਾ ਅਸੀਂ ਫੀਸਾਂ ਬੋਰਡ ਦੀ ਵੈਬਸਾਈਟ ਤੇ ਭਰੀਆਂ, ਨਾ ਕਿ ਉਹਨਾਂ ਡਿਪਾਰਟਮੈਂਟ ਨੂੰ ਦੇ ਕੇ ਆਏ ਆ। ਬੋਰਡ ਜਵਾਬ ਦੇ, ਬੋਰਡ ਲਿਖ ਦੇਵੇ ਨੋਟੀਫਿਕੇਸ਼ਨ ਵੀ ਪੇਪਰ ਅਸੀਂ ਨਹੀਂ ਲੈ ਸਕਦੇ, ਸਾਡੀ ਫੀਸਾਂ ਵਾਪਸ ਕਰ ਦਿਓ, ਅਸੀਂ ਚੁੱਪ ਕਰ ਜਾਂਗੇ। ਤਾਂ ਇਹਦੇ ਤੇ ਵੀ ਹਜੇ ਕੋਈ ਸਾਨੂੰ ਮਤਲਬ ਇਦਾਂ ਦਾ ਜਵਾਬ ਨਹੀਂ ਮਿਲਿਆ ਵੀ ਜਿੰਨਾ ਅਸੀਂ ਤੁਹਾਨੂੰ ਕਹਿ ਸਕੀਏ ਤੁਹਾਡੀ ਫੀਸਾਂ ਵਾਪਸ ਹੋ ਜਾਣਗੀਆਂ ਜਾਂ ਪੇਪਰ ਹੋ ਜਾਊਗਾ। ਐਟ the and ਯਾਰ ਮੈਂ ਤੁਹਾਨੂੰ ਗੱਲ ਨਿਬੇੜ ਦਿੰਦਾ, ਕੁਛ ਵੀ ਨਹੀਂ ਹੱਲ ਹੋ ਰਿਹਾ, ਕੁਛ ਵੀ ਨਹੀਂ ਨਿਕਲਣਾ। ਨਵੇਂ ਮੈਡਮ ਵਿਚਾਰੀ ਨੂੰ ਪਤਾ ਨਹੀਂ ਸੀਗਾ। ਉੱਤੋਂ ਮੈਡਮ ਕਹਿੰਦੇ ਤੁਸੀਂ ਸਾਡੀ ਸ਼ਿਕਾਇਤਾਂ ਲਾਉਣ ਆ ਰਹੇ ਆ। ਯਾਰ ਸ਼ਿਕਾਇਤਾਂ ਇਹ ਸਾਡਾ ਦੁੱਖ ਹੈ, ਇਹ ਸਾਡੇ ਅਸੀਂ ਓਵਰੇਜ ਹੋ ਰਹੇ ਆ। ਸਾਡਾ ਦਸੰਬਰ ਦਾ ਪੇਪਰ ਹੋਇਆ ਯਾਰ, ਟਾਈਪਿੰਗ ਸਾਡੀ ਨਹੀਂ ਹੋ ਰਹੀ। ਲੇਬਰ ਇੰਸਪੈਕਟਰ ਮੰਨ ਹੀ ਨਹੀਂ ਰਹੇ ਨਕਲ ਵੱਜੀ ਹੈ। ਕਹਿੰਦੇ ਇਹ ਤਾਂ ਫੈਕਟ ਹੁੰਦੇ ਆ, ਅੱਧੇ ਕਹਿੰਦੇ ਨੇ ਵੱਜੀ ਹੈ, ਅੱਧੇ ਕਹਿੰਦੇ ਨਹੀਂ ਵੱਜੀ। ਜਿਹਦੇ ਚ ਵੱਜੀ ਉਹ ਤਾਂ ਦੱਸ ਦਿਓ ਫਿਰ, ਉਹ ਵੀ ਨਹੀਂ ਦੱਸਿਆ।
ਇੱਕ ਇਹ ਜਦੋਂ ਵੀਡੀਓ ਪਹਿਲਾਂ ਵੀ ਪਾਈ ਸੀ, ਪੇਪਰ ਹੋਵੇ, ਤੁਹਾਨੂੰ ਲੱਗੇ ਨਕਲ ਵੱਜੀ, ਤੁਸੀਂ ਖੜੇ ਕਿਉਂ ਨਹੀਂ ਹੁੰਦੇ ਉਸੇ ਟਾਈਮ?
ਗਲਤੀ ਆਪਣੀ ਹੈ ਜੀ।
ਉਸੇ ਟਾਈਮ ਤੁਸੀਂ ਖੜੇ ਕਿਉਂ ਨਹੀਂ ਹੁੰਦੇ ਹੋ? ਬਾਅਦ ਚੋਂ ਤੁਸੀਂ ਕਹਿੰਦੇ ਹੋ ਇਹ ਹੋਇਆ, ਉਹ ਹੋਇਆ, ਉਸੇ ਟਾਈਮ ਖੜੇ ਹੋ। ਮੀਡੀਆ, ਤੁਸੀਂ ਕਿਸੇ ਵੀ ਚੈਨਲ ਨੂੰ ਫੋਨ ਕਰਦੇ ਹੋ, ਤੁਹਾਡੇ ਕੋਲ ਮੀਡੀਆ ਲੈ ਕੇ ਪਹੁੰਚ ਜੂਗਾ।
ਸਾਨੂੰ ਕਰ ਦਿਓ, ਅਸੀਂ ਭੇਜ ਦਾਂਗੇ ਮੀਡੀਆ।
ਭੇਜ ਦਾਂਗੇ, ਸਾਰੇ ਇਕੱਠੇ ਹੋ ਜਾਣਗੇ। ਵੀ ਤੁਸੀਂ ਉਸੇ ਟਾਈਮ ਖੜੇ ਹੋਇਆ ਕਰੋ, ਤੁਸੀਂ ਉਸੇ ਟਾਈਮ ਖੜੇ ਨਹੀਂ ਹੁੰਦੇ। ਅਗਲੇ ਕਹਿੰਦੇ, ਹੁਣ ਸਾਨੂੰ ਪਤਾ ਕੀ ਗੱਲ ਆਖੀ? ਮੈਂ ਕਿਹਾ ਮੈਮ ਵੱਜੀ ਆ। ਕਹ ਬੱਚਾ ਵੀ ਤਾਂ ਦੋ ਨਾਵਾਂ ਤੇ ਸਵਾਰ ਹੁੰਦਾ ਹੈ। ਇਹ ਗੱਲ ਆਖੀ, ਐਗਜ਼ਾਮਪਲ ਦਿੱਤਾ ਮੈਡਮ ਨੇ ਵੀ ਮੈਂ ਕਰ ਵੀ ਲੈਣਾ ਤੇ ਮੈਂ ਬਾਅਦ ਚੋਂ ਜੇ ਨਾ ਹੋਇਆ ਤਾਂ ਰੌਲਾ ਪਾ ਦੂੰਗਾ ਵੀ ਨਕਲ ਵੱਜੀ।
ਨਕਲ ਮਾਰ ਕੇ ਫਰਕ ਵੀ ਕਿੰਨਾ ਕੁ ਪੈਂਦਾ ਮੈਡਮ? ਕਹਿੰਦੇ ਨਕਲ ਮਾਰ ਕੇ ਕੀ ਫਰਕ ਪੈਂਦਾ?
ਇੱਕ ਅੱਧੇ ਨੰਬਰ ਨਾਲ ਹੀ ਰਹਿ
ਮੈਂ ਕਹਿੰਦਾ ਹੁਣ ਮੈਡਮ ਕਹਿੰਦੇ ਨਕਲ ਮਾਰਨ ਨਾਲ ਕਿੰਨਾ
ਮੈਂ ਉਹ ਐਗਜ਼ਾਮਪਲ ਦਿੱਤੀ ਆ ਆਰਾਮ ਨਾਲ।
ਦੂਜੀ ਗੱਲ, ਚਲੋ ਇਹ ਛੱਡੋ, ਇਹ ਤਾਂ ਹੋਰ ਉਹ ਹੈ, ਇਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸ।
ਅੱਛਾ, ਇੱਕ ਗੱਲ ਹੋਰ, ਹਾਂਜੀ।
ਭਾਈ, ਫਾਈਨਲ ਆਪਾਂ ਨੂੰ ਕੋਈ ਨਾ ਕੋਈ ਨਤੀਜਾ ਤਾਂ ਤਾਂ ਹੀ ਮਿਲੂਗਾ ਜੇ ਆਪਾਂ ਡਿਪਾਰਟਮੈਂਟ ਘੇਰਾਂਗੇ। ਸਿੱਧੀ ਜੀ ਗੱਲ ਇਹ ਹੈ। ਔਰ ਇਹ ਡਿਪਾਰਟਮੈਂਟ ਨਹੀਂ ਹੈ, ਇਹ ਤਾਂ ਸਿੰਪਲ ਕਹਿ ਦਿੰਦਾ ਜੀ ਅਸੀਂ ਡਿਪਾਰਟਮੈਂਟ ਨੂੰ ਰਿਮਾਈਂਡ ਕਰਾਤਾ, ਅਸੀਂ ਕੱਲ ਵੀ ਰਿਮਾਈਂਡ ਕਰਾ ਦਾਂਗੇ, ਅਸੀਂ ਪਰਸੋਂ ਵੀ ਰਿਮਾਈਂਡ ਕਰਾ ਦਾਂਗੇ। ਠੀਕ ਹੈ ਸਰ।
ਹੁਣ ਕਰਨਾ ਕੀ ਹੈ?
ਜਿਹੜੀਆਂ ਵੇਟਿੰਗ ਲਿਸਟਾਂ ਨੂੰ ਲੈ ਕੇ ਉਹਨਾਂ ਨੇ ਜਵਾਬ ਦਿੱਤਾ ਹੈ, ਕਿਉਂਕਿ ਵੇਟਿੰਗ ਲਿਸਟਾਂ ਬਹੁਤ ਜਾਣੇ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਡਿਪਾਰਟਮੈਂਟ ਬਹੁਤ ਜ਼ਿਆਦੇ ਨੇ, ਉਹ ਆਪਣੇ ਰੂਲ ਅਮੈਂਡਮੈਂਟ ਕਰਕੇ ਜਾਂ ਫਿਰ ਕਿੰਨੀਆਂ ਵੈਕੈਂਸੀਆਂ ਖਾਲੀ ਰਹਿੰਦੀਆਂ ਨੇ ਉਹ ਸਾਨੂੰ ਭੇਜ ਨਹੀਂ ਰਹੇ। ਈਵਨ ਕਿ ਉਹਨਾਂ ਨੇ ਇਹ ਗੱਲ ਕਹਿਤੀ ਕਿ ਇੱਕ ਭਰਤੀ ਦੇ ਵਿੱਚ ਮੰਨ ਕੇ ਚੱਲੋ 15 ਡਿਪਾਰਟਮੈਂਟ ਨੇ, ਤਿੰਨ ਡਿਪਾਰਟਮੈਂਟ ਨੇ ਆਪਦੀਆਂ ਲਿਸਟਾਂ ਭੇਜਤੀਆਂ, ਬਾਕੀ ਡਿਪਾਰਟਮੈਂਟ ਨੇ ਲਿਸਟਾਂ ਨਹੀਂ ਭੇਜੀਆਂ। ਜਿੰਨਾ ਟਾਈਮ ਉਹ ਬਾਕੀ ਰਹਿੰਦੇ ਡਿਪਾਰਟਮੈਂਟ ਲਿਸਟਾਂ ਨਹੀਂ ਭੇਜਦੇ, ਅਸੀਂ ਵੇਟਿੰਗ ਲਿਸਟ ਨਹੀਂ ਜਾਰੀ ਕਰਦੇ। ਦੂਜੇ ਡਿਪਾਰਟਮੈਂਟ ਚਾਹੇ 2-2 ਸਾਲ ਲਾ ਦੇਣ, ਸਾਨੂੰ ਨਹੀਂ ਪਤਾ ਹੈਗਾ। ਵੇਟਿੰਗ ਲਿਸਟਾਂ ਦੇ ਮੈਡਮ ਦਾ ਇਹ ਜਵਾਬ ਸੀ।
ਨਹੀਂ, ਇੱਕ ਹੋਰ ਜਵਾਬ ਸੀ, ਕਹਿੰਦੀ ਇਦਾਂ ਦੀ ਕੋਈ ਪ੍ਰੋਵੀਜ਼ਨ ਹੀ ਨਹੀਂ ਹੈਗੀ ਵੇਟਿੰਗ ਲਿਸਟ ਵਾਲੀ। ਮੈਂ ਕਿਹਾ ਮੈਡਮ, 15 ਕਲਰਕ ਵਾਲੇ 3 ਵਜੇ ਤਾਂ ਬੱਚੇ ਜੁਆਇਨ ਕਰਵਾ ਲਈ। ਕਹਿੰਦੀ ਉਹ ਨਾਨ ਜੁਆਇਨਿੰਗ ਹੁੰਦੇ ਆ, ਤੁਸੀਂ ਵੇਟਿੰਗ ਲਿਸਟ ਕਹਿ ਰਹੇ ਹੋ। ਚਲੋ ਵੇਟਿੰਗ ਲਿਸਟ ਕਹਿ ਲਓ, ਨਾਨ ਜੁਆਇਨਿੰਗ ਕਹਿ ਲਓ, ਵੀ ਅਗਲੇ ਬੱਚਿਆਂ ਦੀ ਲਿਸਟ ਜਾਰੀ ਕਰੋ, ਲਿਸਟ ਦਾ ਨਾਮ ਹੀ ਲੈ ਲਓ। ਉਹ ਕਹਿੰਦੀ ਪੱਲਾ ਝਾੜ ਗਈ, ਕਹਿੰਦੀ ਇਦਾਂ ਦੀ ਕੋਈ ਲਿਸਟ ਹੁੰਦੀ ਨਹੀਂਗੀ, ਸਾਡੇ ਕੋਲ ਜਦੋਂ ਆਊਗੀ ਅਸੀਂ ਦੇਖਾਂਗੇ। ਇਹ ਤੇ ਵੀ ਪੱਲਾ ਝਾੜ ਗਈ ਉਹ, ਇਹ ਗੱਲ ਉਹਨੇ ਕਹੀ ਹੈ।
ਬਾਕੀ ਰਹੇ ਤੁਹਾਡੇ ਪੇਪਰ, ਜਿਹੜੇ ਜਿੰਨੇ ਵੀ ਲਿਖਾਏ ਹੋਏ ਨੇ ਕਿ ਸਾਡੇ ਪੇਪਰ ਨਹੀਂ ਹੋਏ, ਸਾਡਾ ਟਾਈਪਿੰਗ ਟੈਸਟ ਨਹੀਂ ਹੋ ਰਿਹਾ ਤੇ ਆਪਣਾ ਜੇਲ੍ਹ ਵਾਰਡਨ ਦਾ ਜਿਹੜਾ ਫਿਜ਼ੀਕਲ ਨਹੀਂ ਹੋ ਰਿਹਾ, ਉਹਨਾਂ ਸਾਰਿਆਂ ਤੇ ਮੈਡਮ ਦਾ ਇੱਕੋ ਜਵਾਬ ਹੈ ਕਿ ਇੱਕ ਤਾਂ ਕੋਡ ਆਫ ਕੰਡਕਟ ਲੱਗਿਆ ਹੋਇਆ ਹੈ, ਉਹਦੇ ਕਰਕੇ।
ਦੂਜਾ ਰੂਲ ਅਮੈਂਡ ਹੋਏ ਆ।
ਦੂਜਾ ਰੂਲ ਅਮੈਂਡਮੈਂਟ, ਕਹਿੰਦੇ ਡਿਪਾਰਟਮੈਂਟ ਰੂਲ ਅਮੈਂਡਮੈਂਟ ਨਹੀਂ ਕਰਕੇ ਭੇਜ ਰਹੇ ਹੈਗੇ ਸਾਨੂੰ। ਮੈਂ ਉਹਨਾਂ ਨੂੰ ਇਹ ਗੱਲ ਕਹੀ ਹੈ ਕਿ ਪੇਪਰ ਕਰਾਉਣਾ ਇਹ ਇਹਨਾਂ ਦਾ ਕੰਮ ਹੈ, ਬੋਰਡ ਦਾ ਕੰਮ ਹੈ, ਤੁਹਾਡਾ ਕੰਮ ਹੈ। ਉਹ ਕਹਿੰਦੇ ਜੀ ਦੇਖੋ, ਜੇ ਡਿਪਾਰਟਮੈਂਟ ਰੂਲ ਅਮੈਂਡਮੈਂਟ ਕਰਕੇ ਭੇਜੂਗਾ ਤਾਂ ਅਸੀਂ ਪੇਪਰ ਲਵਾਂਗੇ। ਜਾਣੀ ਕਿ ਉਹਨਾਂ ਨੇ ਸਿੱਧਾ ਸਿੱਧਾ ਇਹ ਗੱਲ ਕਹਿਤਾ ਕਿ ਡਿਪਾਰਟਮੈਂਟ ਹੈ ਜਿਹੜਾ ਉਹ ਤੁਹਾਡੀ ਹਰਾਸਮੈਂਟ ਕਰਾ ਰਹੇ ਨੇ, ਤੁਹਾਡੇ ਪੇਪਰ ਲੇਟ ਕਰਾ ਰਹੇ ਨੇ ਤਾਂ ਡਿਪਾਰਟਮੈਂਟ ਕਰਾ ਰਹੇ ਨੇ। ਹੁਣ ਡਿਪਾਰਟਮੈਂਟ ਕਿਹਦੇ ਨੇ? ਡਿਪਾਰਟਮੈਂਟ ਸਰਕਾਰ ਦੇ ਨੇ। ਜੇ ਤੁਸੀਂ ਸੋਚਦੇ ਹੋ ਕਿ ਆਪਾਂ ਡਿਪਾਰਟਮੈਂਟ ਘੇਰ ਲਾਂਗੇ, ਡਿਪਾਰਟਮੈਂਟ ਕਿੰਨੇ ਕੁ ਘੇਰ ਲਾਂਗੇ?
ਨਾਲੇ ਫੀਸਾਂ ਤਾਂ ਬੋਰਡ ਨੂੰ ਦਿੱਤੀਆਂ ਯਾਰ, ਡਿਪਾਰਟਮੈਂਟ ਥੋੜ੍ਹੀ ਦਿੱਤੀਆਂ ਆਪਾਂ।
ਡਿਪਾਰਟਮੈਂਟ ਨਹੀਂ ਆਪਾਂ ਘੇਰ ਸਕਦੇ, ਆਪਾਂ ਘੇਰ ਸਕਦੇ ਹਾਂ ਸਰਕਾਰ ਨੂੰ। ਪਹਿਲਾਂ ਵਾਲੇ ਧਰਨੇ ਦੀ ਮੈਂ ਇਹੀ ਗੱਲ ਕਹੀ ਸੀ, ਹੁਣ ਵਾਲੇ ਧਰਨੇ ਦੀ ਵੀ ਇਹੀ ਗੱਲ ਕਹਿਣਾ।
ਉਹ ਪਹਿਲਾਂ ਸਲਾਹ ਕਰ ਲਓ, ਪਹਿਲਾਂ ਸਲਾਹ ਕਰ ਲਓ, ਸਲਾਹ ਕਰਕੇ ਦਿਓ।
ਕਿ ਆਪਾਂ ਨੇ ਜਿੰਨਾ ਟਾਈਮ ਤੁਸੀਂ ਸਰਕਾਰ ਨੂੰ ਘੇਰਦੇ ਨਹੀਂ ਹੈਗੇ, ਉਨਾ ਟਾਈਮ ਗੱਲ ਨਹੀਂ ਬਣਦੀ। 27 ਦੀਆਂ ਵੋਟਾਂ ਬਾਈ ਨੇੜੇ ਆ ਗਈਆਂ, ਐਮਐਲਏ ਆਣਗੇ, ਲੋਕਲ ਆਣਗੇ, ਕੋਈ ਉਦਘਾਟਨ ਕਰਨ ਆ ਗਿਆ, ਕੋਈ ਆਪਣਾ ਸਿੱਖਿਆ ਕ੍ਰਾਂਤੀ ਨੂੰ ਲੈ ਕੇ ਆ ਗਿਆ, ਇਹ ਸਭ ਚੀਜ਼ਾਂ ਨੂੰ ਲੈ ਕੇ ਐਮਐਲਏ ਲੋਕਲ ਆਣਗੇ। ਜਿੰਨਾ ਟਾਈਮ ਤੁਸੀਂ ਸਰਕਾਰ ਨੂੰ ਨਹੀਂ ਘੇਰਦੇ, ਐਮਐਲਏ ਨੂੰ ਨਹੀਂ ਘੇਰਦੇ, ਉਨਾ ਟਾਈਮ ਤੁਹਾਡੀ ਕਿਸੇ ਵੀ ਸਮੱਸਿਆ ਦਾ ਕੋਈ ਹੱਲ ਨਹੀਂ ਹੋਣ ਵਾਲਾ ਹੈਗਾ। ਦੂਜੀ ਗੱਲ, ਇਹ ਸਾਰੀਆਂ ਸਮੱਸਿਆਵਾਂ ਦਾ ਇੱਕੇ ਪੱਕਾ ਹੱਲ ਹੈ, ਉਹ ਹੈਗਾ ਸੰਗਰੂਰ ਪੱਕਾ ਧਰਨਾ। ਆਪਾਂ ਨੂੰ ਪੱਕਾ ਧਰਨਾ ਲਾਣਾ ਪੈਣਾ ਹੈ ਤੇ ਉਹ ਧਰਨਾ ਇੱਥੇ ਕੋਈ ਫਾਇਦਾ ਨਹੀਂ ਹੈਗਾ।
ਇੱਥੇ ਕੁਛ ਨਹੀਂ ਹੈ।
ਕਿਉਂ? ਕਿਉਂਕਿ ਇੱਕ ਤਾਂ ਇਹ ਬੈਠੇ ਇਹੀ ਜਿਹੀ ਜਗ੍ਹਾ ਨੇ ਜਿੱਥੇ ਆਪਾਂ ਇਹਨਾਂ ਦਾ ਗੇਟ ਵੀ ਨਹੀਂ ਬੰਦ ਕਰ ਸਕਦੇ ਹੈਗੇ।
ਤਾਂ ਕਰਕੇ ਆਪਾਂ ਸੰਗਰੂਰ ਜਾਵਾਂਗੇ, ਉੱਥੇ ਜਾ ਕੇ ਆਪਾਂ ਨੂੰ ਪੱਕਾ ਧਰਨਾ ਲਾਣਾ ਪਊਗਾ। ਗਿਣਤੀ ਹੈ ਜਿਹੜੀ ਇਹ ਬਹੁਤ ਵਧੀਆ ਤੁਸੀਂ ਅੱਜ ਵਧਾਈ ਹੋਈ ਹੈ, ਜਿਹੜੀ ਅਗਲੀ ਗਿਣਤੀ ਹੈ ਉਹ ਇਹ ਤੋਂ ਵੀ ਜ਼ਿਆਦਾ ਹੋਣੀ ਚਾਹੀਦੀ ਹੈ। ਜੇ ਤੁਸੀਂ ਪੱਕਾ ਧਰਨਾ ਨਾ ਲਾਇਆ ਤਾਂ ਭੁੱਲ ਜਾਓ ਤੁਹਾਡੀ ਟਾਈਪਿੰਗ ਟੈਸਟ।
ਸਾਲ ਮੰਨ ਕੇ ਚੱਲੋ, ਜੇ ਹਿਸਾਬ ਨਾਲ ਬਿਹੇਵੀਅਰ ਉਹਨਾਂ ਦਾ, ਜੇ ਹਿਸਾਬ ਨਾਲ ਉਹਨਾਂ ਦੇ ਰਵੱਈਏ ਆ,
ਭੁੱਲ ਜਾਓ, ਤੁਹਾਡੇ ਜੇਲ੍ਹ ਵਾਰਡਨ ਦੇ ਪੇਪਰ ਹੋਣਗੇ।
27 ਜਾਊਗਾ ਵੀਰੇ, 27 ਤੱਕ ਸ਼ਿਕਾਇਤਾਂ ਕਹਿ ਰਹੇ ਨੇ ਉਹ।
ਉਹ ਸ਼ਿਕਾਇਤਾਂ ਕਹਿ ਰਹੇ ਇਹਨਾਂ ਗੱਲਾਂ ਨੂੰ, ਰਿਐਲਿਟੀ ਨਹੀਂ ਮੰਨ ਰਹੇ, ਸ਼ਿਕਾਇਤਾਂ। ਤੁਸੀਂ ਮੈਂ ਕਹਿੰਦੀ ਸ਼ਿਕਾਇਤ ਕਰਨ ਆ ਗਏ, ਇੱਕ ਵੀ ਤਾਰੀਫ ਨਹੀਂ ਕੀਤੀ। ਮੈਂ ਮੈਡਮ ਮੈਂ ਇੱਥੇ ਬੈਠਾ ਤੁਹਾਡੇ ਨਾਲ, ਮੈਂ ਕਾਗਜ਼ ਲੈ ਕੇ ਆਉਣਾ, ਮੈਨੂੰ ਦੱਸ ਦਿਓ ਵੀ ਪਿਛਲੇ 2 ਸਾਲਾਂ 'ਚ ਕਿਹੜਾ ਪੇਪਰ ਸਿਰੇ ਚੜਿਆ ਤੇ ਬਿਨਾਂ ਨਕਲ ਤੋਂ ਚੜਿਆ। ਜੇ ਚੜਿਆ ਇੱਕ ਵੀ, ਮੈਂ ਸਾਰੇ ਜਵਾਕ ਲੈ ਕੇ ਤੁਰ ਪਊਂਗਾ। ਬੋਲੀ ਨਹੀਂ ਫਿਰ ਉਸ ਗੱਲ ਤੇ।
ਪਿਛਲੀ ਮੈਡਮ ਨਾਲੋਂ ਇਹ ਮੈਮ ਜਿਹੜੇ ਹੁਣ ਆਏ ਨੇ, ਇਹਨਾਂ ਦਾ ਇੰਨਾ ਕੁ ਤਾਂ ਫਰਕ ਹੈ ਐਂਡ ਤੇ ਇਹਨਾਂ ਨੇ ਸਾਰੀਆਂ ਸਾਰੀਆਂ ਗੱਲਾਂ ਸੁਣ ਕੇ ਇਹਨਾਂ ਨੇ ਇਹ ਗੱਲ ਕਹੀ ਹੈ।
ਹਾਂ, ਉਹ ਤਾਂ ਫਰਕ ਆ, ਕੋਰਾ ਕਾਗਜ਼ ਹਜੇ ਉਹਨੂੰ ਕੰਨ 'ਚ ਫੂਕ ਮਾਰੂਗੀ ਉਹ। ਹਾਂ, ਮਾਰੂਗੀ ਉਹ, ਗੱਲ ਪੱਕੀ ਹੈ। ਉਹ ਤਾਂ ਹੁਣ ਨਵਾਂ ਮੈਂ ਗਿਆ, ਮੈਂ ਤੁਹਾਡੇ ਘਰੇ ਗਿਆ ਮੰਨ ਲਓ ਨਵਾਂ, ਮੈਨੂੰ ਕੁਝ ਨਹੀਂ ਪਤਾ ਤੁਹਾਡੇ ਘਰ ਬਾਰੇ।
ਉਹਨਾਂ ਨੇ ਸਰ ਇਹ ਗੱਲ ਕਹੀ ਹੈ,
2 ਦਿਨ ਬਾਅਦ ਜਦੋਂ ਮੈਂ ਰਹੂੰਗਾ ਸਭ ਪਤਾ ਲੱਗ ਜਾਊਗਾ ਕਿੱਥੇ ਸਵਿੱਚ ਹੈ, ਕਿੱਥੇ ਮੋਟਰ ਚੱਲਦੀ ਹੈ, ਸਭ ਪਤਾ ਲੱਗ ਜੂ ਮੈਨੂੰ। ਇਹ ਗੱਲ ਮੈਨੂੰ ਪਤਾ ਹੈ। ਹਾਂ ਹਾਂ,
ਇੱਕ ਗੱਲ ਕਹਿ ਸਕਦੇ ਹਾਂ ਸਰ ਆਪਾਂ ਕਿ ਕਿਤੇ ਨਾ ਕਿਤੇ ਬੋਰਡ ਨੇ ਇਹ ਗੱਲ ਮੰਨੀ ਹੈ ਕਿ ਸਮੱਸਿਆਵਾਂ ਜੈਨੂਅਨ ਨੇ।
ਹਾਂ ਗੱਲ, ਹਾਂ ਕਿਤੇ ਨਾ ਕਿਤੇ ਫਰਕ ਹੈ। ਹਾਂ,
ਇਹ ਗੱਲ ਉਹਨੇ ਆਪਦੇ ਮੂੰਹੋਂ ਕਹੀ ਹੈ ਮੈਡਮ ਨੇ ਆਪਣੇ ਸਾਹਮਣੇ, ਘੱਟੋ ਘੱਟ ਉਹ ਮੰਨੀ ਦਾ ਇਸ ਗੱਲ ਨੂੰ ਕਿ ਹਾਂ ਤੁਹਾਡੀਆਂ ਸਮੱਸਿਆਵਾਂ ਨੇ ਜਿਹੜੀਆਂ ਜੈਨੂਅਨ ਨੇ, ਇਹਨਾਂ ਦਾ ਛੇਤੀ ਤੋਂ ਛੇਤੀ ਹੱਲ ਹੋਣਾ ਚਾਹੀਦਾ। ਹੁਣ ਆਪਾਂ ਇੱਕ ਵੇਟ ਕਰਾਂਗੇ ਕੋਡ ਆਫ ਕੰਡਕਟ ਦੀ, ਇਹ ਵੀ ਕਿੰਨਾ ਕੁ ਲੰਘ ਜੂਗਾ। ਮੈਂ ਇਹ ਵੀ ਗੱਲ ਕਹੀ ਹੈ ਕਿ 2022 ਤੋਂ ਤਾਂ ਬਹੁਤ ਲੱਗ ਗਈ ਕੋਡ ਆਫ ਕੰਡਕਟ।
ਆ ਲੁਧਿਆਣਾ ਜਿਮਨੀ ਚੋਣਾਂ ਦਾ ਹੈ, ਕਿੰਨਾ ਕੁ ਹੈਗਾ 5 ਤੱਕ।
ਲੁਧਿਆਣਾ ਜਿਮਨੀ ਚੋਣਾਂ ਦਾ ਹੈ। ਮੈਂ ਇਹਨਾਂ ਨੂੰ ਕਿਹਾ ਜਿਮਨੀ ਚੋਣਾਂ ਦਾ ਕੋਈ ਇਫੈਕਟ ਨਹੀਂ ਪੈਂਦਾ। ਇਹਨਾਂ ਨੇ ਇੱਕੋ ਹੀ ਗੱਲ ਆਖੀ, ਕੈਂਡੀਡੇਟ ਤਾਂ ਉੱਥੋਂ ਦਾ ਵੀ ਹੋਊਗਾ।
ਬਾਈ ਵੀਰੇ 22 ਨੂੰ ਰਿਜ਼ਲਟ ਆਊਗਾ। ਵੀਡੀਓ
ਹਾਂਜੀ, 23 ਨੂੰ ਪੇਪਰ ਵੀ ਆ ਫਿਰ ਉਹ।
ਹਾਂ, ਗੱਲ ਤਾਂ ਉਹੀ ਹੈ ਨਾ, ਅਦੇ ਪੁਲਿਸ ਦੇ ਹੋਈ ਜਾਂਦੇ ਆ ਸਭ ਕੁਝ।
ਪੁਲਿਸ ਦਾ ਵੀ ਹੋਈ ਜਾਂਦਾ।
ਯਾਰ ਇਹ ਤਾਂ ਬਹਾਨੇ ਨੇ, ਤੁਹਾਨੂੰ ਮੈਂ ਕਹੀ ਤਾਂ ਬਹਾਨੇ
ਵਾਲੇ ਚ
ਪਿਛਲੇ ਸਾਲ ਜਲੰਧਰ ਜਿਮਨੀ ਚੋਣ
ਨੇ।
ਬਹਾਨੇ ਦਾ ਕਹਿੰਦੀ ਕਹਿਣਾ ਨਹੀਂ ਮੈਨੂੰ।
ਸੀ 10 ਜੂਨ ਦੀ, ਪੇਪਰ ਕਾਂਸਟੇਬਲ ਤੇ ਚੱਲ ਰਹੇ ਸੀ ਉਦੋਂ। ਕੱਲੇ 10 ਜੂਨ ਨੂੰ ਜਲੰਧਰ ਦਾ ਪੇਪਰ ਕੈਂਸਲ ਕੀਤਾ ਸੀ ਕਿਉਂਕਿ ਉਦੋਂ ਚੋਣ ਹੈ। 9 ਜੂਨ ਨੂੰ ਸਾਰੇ ਪੰਜਾਬ 'ਚ ਪੇਪਰ ਹੋਏ, 11 ਜੂਨ ਨੂੰ ਸਾਰੇ ਪੰਜਾਬ 'ਚ ਪੇਪਰ ਹੋਏ।
ਹਾਂ, ਸਾਰੇ
ਜੇ ਤੁਸੀਂ ਕੋਡ ਆਫ ਕੰਡਕਟ ਵਾਲਾ ਸਾਰਾ ਉਹ ਆਪਣਾ ਡਾਕੂਮੈਂਟ ਪੜ੍ਹੋਗੇ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਕਿਹੜੇ ਅਦਾਰੇ ਕੰਮ ਨਹੀਂ ਕਰਨਗੇ, ਕਿਹੜੇ ਕਰਨਗੇ। ਉਹ 'ਚ ਲਿਖਿਆ ਹੋਇਆ ਕਿ Subordinate Board, Selection Commission, Public Service Commission, ਇਹਨਾਂ ਦੇ ਕੰਮ ਜਾਰੀ ਰਹਿਣਗੇ। ਇਹ ਸਾਫ਼ ਲਿਖਿਆ ਹੋਇਆ। ਕੋਡ ਆਫ ਕੰਡਕਟ ਬਹਾਨਾ ਯਾਰ। ਹੁਣੇ ਗੱਲ ਕੀਤੀ ਹੈ ਯਾਰ, ਪਿਛਲੇ ਸਾਲ ਲੋਕ ਸਭਾ ਦੇ ਕੋਡ ਆਫ ਕੰਡਕਟ 'ਚ ਹਿਮਾਚਲ ਨੇ ਪੋਸਟਾਂ ਕੱਢੀਆਂ ਨੇਗੀਆਂ। ਸੋ ਇਹ ਕੁਝ ਨਹੀਂ ਹੁੰਦਾ, ਕੋਡ ਆਫ ਕੰਡਕਟ ਦੇ ਵਿੱਚ ਚੱਲਦੀਆਂ ਭਰਤੀਆਂ ਜਾਰੀ ਰੱਖੀਆਂ ਜਾ ਸਕਦੀਆਂ ਨੇ। ਆ ਬਹਾਨੇ ਨੇ ਯਾਰ।
ਬਹਾਨਾ ਅਸੀਂ ਵੀ ਕਿਹਾ ਸੀ ਅੰਦਰ ਅੰਦਰ ਜਾ ਕੇ,
ਬਹਾਨੇ ਦੇ ਨਾਮ ਤੇ ਤਾਂ ਮੈਡਮ ਚਿੜ ਗਈ, ਕਹਿੰਦੀ ਬਹਾਨਾ ਨਾ ਕਹੋ।
ਕਹਿੰਦੇ ਬਹਾਨਾ ਨਾ ਕਹੋ ਏਸੀ ਨੂੰ।
ਫੈਕਟ ਕਹੋਗੇ ਨੇ।
ਹੁਣ ਤੁਸੀਂ ਆਪ ਹੀ ਦੱਸੋ ਕਿ ਇਹ ਬਹਾਨਾ ਨਹੀਂ ਹੈਗਾ ਇਹਨਾਂ ਦਾ।
ਇਹ ਗਲਤ ਗੱਲ ਹੈ। ਸਾਡੀ ਇਹਨਾਂ ਟੀਚਰਾਂ ਨਾਲ ਵੀ ਨਾਰਾਜ਼ਗੀ ਹੈ।
ਸਭ
ਇਹਨਾਂ ਨੇ ਨਾ ਜੇ ਕਿਤੇ ਮੈਡਮ ਦੀ ਭੋਰਾ ਕੁ ਤਾਰੀਫ ਕੀਤੀ ਹੁੰਦੀ, ਉਹ ਇਹ ਖੁਸ਼ ਹੋ ਕੇ ਇੱਕ ਅੱਧੀ ਗੱਲ ਮੰਨ ਲੈਂਦੀ। ਤਾਰੀਫ ਨਹੀਂ ਕਰਕੇ ਆਏ। ਅਗਲੀ ਕਹਿ ਗਈ ਮੂੰਹੋਂ, ਅਗਲੀ ਦਾ ਦਰਦ ਇੰਨਾ ਭਰਿਆ ਹੋਇਆ ਸੀ ਵੀ ਤੁਸੀਂ ਕੋਈ ਤਾਰੀਫ ਨਹੀਂ ਕਰਦੇ ਸਾਡੀ, ਸ਼ਿਕਾਇਤਾਂ ਦਿੰਦੇ ਹੋ।
ਸਾਰਾ।
ਤੁਸੀਂ ਕੀਤੀ ਹੁੰਦੀ ਕਿਤੇ ਇੱਕ ਅੱਧੇ ਸੂਟ ਸਾਟ ਦੀ ਤਾਰੀਫ ਹੈ।
ਯਾਰ ਤਾਰੀਫ ਐਵੇਂ ਦੱਸੋ, ਤਾਰੀਫ 2021 ਦੀ ਜੇ ਮੈਂ ਗੱਲ ਕਰਾਂ, 2022 ਤੋਂ ਲੈ ਕੇ ਇੱਕ ਪਟਵਾਰੀ, ਇੱਕ ਐਕਸਾਈਜ਼ ਇੰਸਪੈਕਟਰ, ਇਹ ਦੋ ਹੀ ਪੋਸਟਾਂ ਪੂਰੀਆਂ ਚੜੀਆਂ PSSSB ਦੀਆਂ। ਹੋਰ ਕਿਹੜੀ ਪੋਸਟ ਸੀਗੀ ਜਿਹੜੀ ਇਹਨਾਂ ਨੇ ਪੂਰੀਆਂ ਕਰੀ?
ਅੱਛਾ, ਦੂਜਾ ਇੱਕ ਹੋਰ ਯਾਰ, ਹੋਰ ਜਿਹੜਾ ਡਬਲ ਪੇਪਰ ਵਾਲੀ ਗੱਲ ਆਈ ਨਾ, ਕਹਿੰਦੀ ਡਬਲ ਉੱਥੇ ਹੋਇਆ ਜਿੱਥੇ ਅਲੱਗ-ਅਲੱਗ ਡਿਪਾਰਟਮੈਂਟ ਆ। ਮੈਂ ਉਹੀ ਸਾਰਾ ਵਾਲੀ ਗੱਲ, ਸਾਰੇ ਫੈਕਟ ਪਏ ਆਪਣੇ ਕੋਲੇ। ਮੈਂ ਕਿਹਾ ਜੀ ਦੇਖੋ, ਪਟਵਾਰੀ ਹੈਗੀ ਗ੍ਰੈਜੂਏਸ਼ਨ ਬੇਸ, ਉਹਦੇ ਨਾਲ ਸੀਗਾ ਸ਼ਾਇਦ ਟਰੀਜ਼ਰੀ, ਹਾਂ ਉਹ 10ਵੀਂ ਬੇਸ। ਦੱਸੋ ਮੈਨੂੰ ਕੋਈ ਬਣਦਾ ਉੱਥੇ ਹੱਸ ਪਈ, ਹੱਸ ਕੇ ਦੰਦ ਕੱਢਦੇ ਜੋ ਉਹਦਾ ਪੈਟ ਹੈ।
ਬੇਸ਼ਰਮੀ ਟਾਲਣੀ ਹੁੰਦੀ ਹੈ ਨਾ, ਉਹ ਬੰਦਾ ਹੱਸ ਦਿੰਦਾ ਹੈ ਜਾਂ ਨੀਵੀਂ ਪਾ ਲੈਂਦਾ ਹੈ। ਹਾਂ।
ਅਗਲੀ ਕਾਲ ਕਰੋ ਸਰ, ਸੀਓਸੀ ਦਾ ਵੇਟ ਕਰੋ ਸਰ।
ਮੇਰੀ ਗੱਲ ਸੁਣੋ।
ਸੀਓਸੀ ਦਾ ਵੇਟ ਕਰੋ, ਆਪਾਂ ਟੀਚਰ ਗਣ ਸਾਰੇ।
ਨਹੀਂ, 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 ਇੱਕ ਮੇਰੀ ਸਲਾਹ, ਇਹ ਸਾਰਾ ਵਾਲੀ ਗੱਲ ਜਾਰੀ ਰੱਖ ਲਾਂਗੇ। ਆਪਣੀ ਕੋਈ ਕਾਹਲੀ ਹੈ ਕਿ ਅੱਜ ਹੀ ਅਗਲੀ ਕਾਲ ਦੇਣੀ ਹੈ?
ਨਹੀਂ।
12, 13 ਫਰਵਰੀ ਵਾਲੇ ਧਰਨੇ 'ਚ ਕਾਹਲੀ ਕੀਤੀ ਸੀ ਜਦੋਂ 10 ਮਾਰਚ ਦੀ ਖੜੇ ਪੈਰੀ ਕਾਲ ਦਿੱਤੀ ਸੀ। ਆਪਾਂ ਉਹੋ ਜਿਹੀ ਕਾਲ, ਉਹੋ ਜਿਹੇ ਦਿਨ ਦੀ, ਉਹੋ ਜਿਹੀ ਰਣਨੀਤੀ ਤੈਅ ਕਰਕੇ ਕਾਲ ਦਈਏ ਜਿਹਦੀ ਆਪਾਂ ਪਹਿਲਾਂ ਤਿਆਰੀ ਕਰ ਸਕੀਏ, ਫਿਰ ਸਲਾਹ ਕਰ ਸਕੀਏ।
ਆਪਾਂ ਜਿਹੜਾ
ਤੁਸੀਂ ਜਿਹੜੇ ਵਿਦਿਆਰਥੀ ਸਿੱਧੇ ਤੌਰ ਤੇ ਇਨਵੋਲਵ ਹੋ ਚੁੱਕੇ ਹੋ, ਤੁਹਾਡੀ 10 ਗੁਣਾ ਗਿਣਤੀ ਉਹ ਵਿਦਿਆਰਥੀ ਹੈ ਜਿਹੜਾ ਇਨਵੋਲਵ ਹੋਣਾ ਚਾਹੁੰਦਾ। ਚਲੋ ਕਿਸੇ ਕਾਰਨ ਨਹੀਂ ਆ ਸਕਿਆ, ਸਾਡੀ ਕੋਈ ਨਾਰਾਜ਼ਗੀ ਥੋੜੀ ਹੈ, ਨਾ ਕਿਸੇ ਨਾਲ ਲਾਂਭਾ ਹੈ, ਸਗੋਂ ਸਾਨੂੰ ਖੁਸ਼ੀ ਹੈ ਕਿ ਤੁਸੀਂ ਆਪਦੀ ਗਿਣਤੀ ਵਧਾ ਲਈ। ਸੋ ਬਹੁਤ ਵੱਡੀ ਗਿਣਤੀ ਜੋ ਵਿਦਿਆਰਥੀ ਆ, ਆਪਾਂ ਉਹਨਾਂ ਦੇ ਨਾਲ ਇੱਕ ਤਾਲਮੇਲ ਬਿਠਾ ਕੇ ਅਗਲੀ ਰਣਨੀਤੀ ਉੱਥੋਂ ਤੈਅ ਕਰਕੇ ਅਗਲਾ ਸੱਦਾ ਉੱਥੋਂ ਦੇ ਦਈਏ।
ਸਰ, ਹੁਣ ਪ੍ਰੈਸ਼ਰ ਬਣਿਆ ਹੋਇਆ ਜੀ।
ਨਹੀਂ, ਨਹੀਂ, ਆਉਂਦੇ ਦਿਨਾਂ 'ਚ ਹੀ, ਆਉਂਦੇ ਦਿਨਾਂ 'ਚ ਹੀ ਦੇ ਦਈਏ, 2-4 ਦਿਨਾਂ 'ਚ, ਹਫ਼ਤੇ 'ਚ।
ਸਰ, ਜਿਹੜਾ 13 ਫਰਵਰੀ ਨੂੰ ਆਪਾਂ ਮਾਰਚ ਦੀ ਕਾਲ ਦਿੱਤੀ ਸੀ ਨਾ ਧਰਨੇ ਦੀ, ਤੁਹਾਨੂੰ ਪਤਾ ਹੋਣਾ ਚਾਹੀਦਾ ਕਿ ਲੇਬਰ ਇੰਸਪੈਕਟਰ ਦਾ ਪੇਪਰ ਹੋਏ ਤਾਂ ਗਿਆ ਸੀ, ਕਿਉਂਕਿ ਆਪਣਾ ਧਰਨੇ ਦੀ ਕਾਲ ਦਿੱਤੀ ਹੋਈ ਸੀ।
ਮੈਂ ਇਹੀ ਕਹਿ ਰਿਹਾ,
ਤਾਂ ਕਰਕੇ ਜੇ ਆਪਾਂ ਅੱਜ ਕੋਈ ਕਾਲ ਦਿੰਦੇ ਆ,
ਅੱਜ ਦੇ ਧਰਨੇ ਦਾ ਕੋਈ ਅਸਰ ਨਹੀਂ ਹੋਣਾ ਤੇ 1% ਵੀ ਅਸਰ ਨਹੀਂ ਮੈਂ ਕਹਿੰਦਾ, 1% ਵੀ। ਆਹ ਕੁੜੀਆਂ ਖੜੀਆਂ ਨੇ, ਜੇ ਤੁਹਾਨੂੰ ਲੱਗਦਾ ਨਾ ਅਸੀਂ ਬੋਲ ਰਹੇ ਹਾਂ, ਆਹ ਕੁੜੀਆਂ ਖੜੀਆਂ, ਪੁੱਛ ਲਓ, ਇੱਕ ਵੀ ਜੇ ਸਾਡੇ ਤੇ ਭਾਈ ਉਹ ਕਹਿ ਦਿਓ ਮੈਨੂੰ।
ਸਰ, ਇੱਕ ਗੱਲ ਤਾਂ ਹੈ, ਆਪਾਂ ਨੂੰ ਸੀਓਸੀ ਤੱਕ ਤਾਂ ਇੰਤਜ਼ਾਰ ਕਰਨਾ ਪੈਣਾ, ਕੋਡ ਆਫ ਕੰਡਕਟ ਤੱਕ।
ਕਿਉਂਕਿ ਲੇਬਰ ਇੰਸਪੈਕਟਰ ਦੇ ਧਰਨੇ ਨੇ ਆਪਾਂ ਨੂੰ ਬਹੁਤ ਕਨਫਿਊਜ਼ ਕੀਤਾ ਸੀਗਾ ਕਿ ਜੇ ਪੇਪਰ ਨਾ ਹੋਇਆ ਫੇਰ ਤਾਂ ਪੱਕਾ ਧਰਨਾ, ਜੇ ਹੋ ਗਿਆ ਫਿਰ ਲਾਉਣਾ ਕਿ ਨਹੀਂ। ਉਹ ਆਪਾਂ ਅਖੀਰਲੇ ਦਿਨ ਤੱਕ ਫੈਸਲਾ ਹੀ ਨਹੀਂ ਸੀ ਕਰ ਸਕੇ। ਸੋ ਉਹੇ ਜਿਹੀ ਕੱਲ੍ਹ ਨੂੰ ਕਨਫਿਊਜ਼ਨ ਚ ਆਪਾਂ ਅਗਲਾ ਸੱਦਾ ਵੀ ਦਈਏ ਤੇ ਉਹਨੂੰ ਡਿਲੂਟ ਆਪ ਹੀ ਕਰ ਬੈਠੀਏ, ਉਹਦਾ ਨੁਕਸਾਨ ਹੋ ਜੂ। ਆਪਾਂ ਚੀਜ਼ਾਂ ਅਗਲੇ ਸਮੇਂ 'ਚ ਕਿਸ ਦਿਸ਼ਾ ਵੱਲ ਵੱਧਦੀਆਂ ਨੇ, ਉੱਥੋਂ ਆਪਣੀ ਸਪੇਸ ਬਣਾਈਏ।
ਇੱਕ ਗੱਲ ਹੋਰ ਬਈ, ਇੱਕ ਇਹ ਗੱਲ ਮੈਡਮ ਨੇ ਕਹੀ ਹੈ, ਆਪਦੇ ਮੂੰਹੋਂ ਕਹੀ ਹੈ, ਕਹਿੰਦੀ ਵੀ ਆਹ ਚੋਣ ਹੋ ਜਾਣ ਦੇ, ਉਹ ਤੋਂ ਬਾਅਦ ਅਸੀਂ ਪੈਸੇਂਜਰ ਛੱਡ ਕੇ ਜਾਪਾਨ ਵਾਲੀ ਬੁਲਟ ਤੇ ਚੜਾਂਗੇ।
ਹਾਂ।
ਤਾਂ ਕਰਕੇ ਆਪਾਂ ਨੂੰ ਉਹ ਵੇਟ ਕਰਨਾ
ਉਹ ਵੱਖਰੀ ਗੱਲ, ਤੇ ਹੌਲੀ ਹੌਲੀ, ਹਾਂ, ਪਾਥੀਆਂ ਪਾਉਣੀਆਂ ਪੈਂਦੀਆਂ ਆਪਾਂ ਨੂੰ ਆ ਗਾ ਕੇ।
ਆਪਦੀ ਰਹਿ ਜਾਓ।
ਉਹਨੇ ਦੱਸੀ ਨਹੀਂ ਕਿ ਬੁਲਟ ਟ੍ਰੇਨ ਜਾਪਾਨ ਵਾਲੀ ਕਿ ਇੰਡੀਆ ਵਾਲੀ। ਉਹ ਰਹਿ ਗਿਆ।
ਉਹ ਬਾਦਲ ਸਾਹਿਬ
ਕਿਤੇ ਨੱਕ ਜਾ ਟੁੱਟੀ ਜਾਵੇ।
ਤਾਂ ਕਰਕੇ ਉਦੋਂ ਤੱਕ ਆਪਾਂ ਵੇਟ ਕਰਾਂਗੇ, ਪਰ ਬਈ
ਨਹੀਂ, ਨਹੀਂ, ਚੋਣ ਜਾਬਤਾ ਤਾਂ ਹੋ ਗਿਆ ਹੁਣ।
22 ਤੱਕ ਹੈ ਸਰ।
25 ਜੂਨ ਹੀ ਹੈ ਨਾ? ਅੱਛਾ, ਜੁਲਾਈ, ਮੈਂ ਤਾਂ ਮਈ ਦੇ ਹਿਸਾਬ ਨਾਲ ਜੂਨ ਦਾ ਪਹਿਲਾ ਹਫ਼ਤਾ।
ਇਹ ਠੰਡੇ ਬਹਿ ਜਾਣਗੇ ਇਹ, ਇਹਨਾਂ ਨੇ ਆਉਣਾ ਨਹੀਂ ਮੈਨੂੰ ਪਤਾ।